ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਸਰਦਾਰ ਦਰਸ਼ਨ ਸਿੰਘ ਜੀ ਆਸਟ, ਪ੍ਰਿੰਸੀਪਲ ਸਰਦਾਰ ਕਸ਼ਮੀਰ ਸਿੰਘ ਜੀ, ਮੇਰੇ ਮਿੱਤਰ ਪ੍ਰਿੰਸੀਪਲ ਜਿਤਵੇਸ਼ ਜੀ, ਵੱਖ-ਵੱਖ ਸਕੂਲਾਂ ਤੋਂ ਆਏ ਸਕੂਲ ਮੁਖੀ ਸਾਹਿਬਾਨ, ਅਧਿਆਪਕ ਸਾਹਿਬਾਨ, ਸਕੂਲ ਦੀ ਐਸਐਮਸੀ ਕਮੇਟੀ ਦੇ ਮੈਂਬਰ ਸਾਹਿਬਾਨ, ਪਿੰਡ ਦੀ ਪੰਚਾਇਤ ਦੇ ਮੈਂਬਰ ਸਾਹਿਬਾਨ, ਬੱਚਿਆਂ ਦੇ ਮਾਪੇ ਤੇ ਪਿਆਰੇ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੇਟਾ, ਤੁਹਾਨੂੰ ਦੇਖ ਕੇ ਬਹੁਤ ਖੁਸ਼ੀ ਹੋਈ ਕਿਉਂਕਿ ਸਾਰੇ ਬੱਚੇ ਵੈਲ ਡਰੈਸਡ ਹੋ, ਸਭ ਨੇ I card ਪਾਏ ਹੋਏ ਹੈ, ਪੂਰੀ ਡਰੈਸ ਦੇ ਵਿੱਚ ਸ਼ਾਂਤਮਈ ਬੈਠੇ ਹੋ, ਆਪਣੇ ਲਈ ਤਾੜੀਆਂ ਮਾਰ ਲਓ। ਬੇਟਾ, ਇਸ ਦੇ ਵਿੱਚੋਂ ਤੁਹਾਡੀ ਸਿਆਣਪ ਤਾਂ ਝਲਕਦੀ ਹੀ ਹੈ, ਨਾਲ ਤੁਹਾਡੇ ਸਕੂਲ ਦੇ ਮੁਖੀ ਸਾਹਿਬਾਨ ਅਤੇ ਦੂਜੇ ਸਟਾਫ ਮੈਂਬਰ ਸਾਹਿਬਾਨ ਦੀ ਮਿਹਨਤ ਹੈ ਜਿਹੜੀ, ਉਹਦੀ ਝਲਕ ਵੀ ਪੈਂਦੀ ਹੈ। ਬੇਟਾ, ਮੈਂ ਤੁਹਾਡੇ ਨਾਲ ਕੁਝ ਕੁ ਗੱਲਾਂ ਕਰੂੰਗਾ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀਆਂ। ਪਹਿਲੀ ਗੱਲ ਤਾਂ ਬੇਟਾ ਇਹ ਹੈ ਕਿ ਜ਼ਿੰਦਗੀ ਦੇ ਵਿੱਚ ਕਦੇ ਵੀ ਹਿੰਮਤ ਨਹੀਂ ਹਾਰਨੀ, ਹਮੇਸ਼ਾ ਪੋਜ਼ਿਟਿਵ ਐਟੀਟਿਊਡ ਰੱਖਣਾ ਹੈ। ਉਹਦੇ ਲਈ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਂਗਾ ਦਿੱਲੀ ਦੀ ਇੱਕ ਲੜਕੀ ਦੀ। ਉਹਦਾ ਜਨਮ ਦਿੱਲੀ ਦੀ ਇੱਕ ਝੁੱਗੀ ਝੋਪੜੀ ਵਾਲੀ ਬਸਤੀ 'ਚ ਹੋਇਆ ਸੀ, ਯਾਨੀ ਬਹੁਤ ਹੀ ਗਰੀਬ ਘਰ ਦੇ ਵਿੱਚ। ਉਹਦੇ ਮਾਪਿਓ ਦੋਨੇ ਇੱਕ ਝੁੱਗੀ ਦੇ ਵਿੱਚ ਰਹਿੰਦੇ ਸੀ। ਉਸ ਤੋਂ ਬਾਅਦ ਉਹ ਬੱਚੀ ਜਦੋਂ ਛੋਟੀ ਸੀ, ਉਸ ਦੌਰਾਨ ਉਹਦੀ ਮਾਂ ਦੀ ਮੌਤ ਹੋ ਗਈ ਬੱਚੀ ਦੀ। ਤੇ ਜਿਹੜਾ ਬੱਚੀ ਦਾ ਫਾਦਰ ਸੀ, ਉਹਨੇ ਸੈਕੰਡ ਮੈਰਿਜ ਕਰਾ ਲਈ, ਦੂਜਾ ਵਿਆਹ ਕਰਾ ਲਿਆ। ਤੇ ਜਿਹੜੀ ਦੂਸਰੀ ਉਹਦੀ ਮੰਮੀ ਆਈ, ਉਹਨੇ ਉਹਦੇ ਡੈਡੀ ਨੂੰ ਕਹਿ ਕੇ ਬੱਚੀ ਨੂੰ ਘਰੋਂ ਕਢਾਤਾ। ਯਾਨੀ ਜਿਹੜੀ ਇੱਕ ਝੁੱਗੀ ਝੋਪੜੀ ਦੀ ਛੱਤ ਉਸ ਕੁੜੀ ਨੂੰ ਨਸੀਬ ਹੋਈ ਸੀ, ਉਹ ਤੋਂ ਵੀ ਉਹ ਵਿਚਾਰੀ ਬੇਦਖਲ ਹੋ ਗਈ। ਪਰ ਉਹਨੇ ਹਿੰਮਤ ਨਹੀਂ ਹਾਰੀ। ਸਰਕਾਰੀ ਸਕੂਲ ਦੇ ਵਿੱਚ ਪੜ੍ਹਦੀ ਸੀ ਉਹ, ਆਪਦੇ ਤੋਂ ਛੋਟੇ ਬੱਚਿਆਂ ਨੂੰ ਪੜ੍ਹਾ ਕੇ, ਟਿਊਸ਼ਨ ਪੜ੍ਹਾ ਕੇ ਉਹ ਆਪਦਾ ਗੁਜ਼ਾਰਾ ਕਰਨ ਲੱਗ ਗਈ। ਜਿੱਥੇ ਵਿਚਾਰੀ ਨੂੰ ਥਾਂ ਮਿਲ ਜਾਂਦਾ, ਉੱਥੇ ਹੀ ਸੌਂ ਜਾਂਦੀ। ਉਸ ਤੋਂ ਬਾਅਦ ਕੀ ਹੋਇਆ ਵੀ ਥੋੜੀ ਹੋਰ ਵੱਡੀ ਹੋਈ, ਪਰੰਤੂ ਕੋਈ ਪਿਛਲੇ ਕਰਮਾਂ ਦਾ ਫਲ ਸੀ, ਪਰਮਾਤਮਾ ਨੇ ਉਹਨੂੰ ਹੋਰ ਸਜ਼ਾ ਦਿੱਤੀ।
ਉਹਦੀ ਰੀੜ੍ਹ ਦੀ ਹੱਡੀ ਤੇ ਕੋਈ ਸੱਟ ਲੱਗ ਗਈ ਤੇ ਉਹ ਲੜਕੀ ਵੀਲ ਚੇਅਰ ਤੇ ਚਲੀ ਗਈ। ਹੁਣ ਤੁਸੀਂ ਉਹ ਦੇਖੋ, ਇੱਕ ਲੜਕੀ ਹੈ, ਗਰੀਬ ਘਰ ਦੇ ਵਿੱਚ ਪੈਦਾ ਹੋਈ, ਸਿਰ ਤੇ ਛੱਤ ਨਹੀਂ, ਪੇਰੈਂਟਸ ਨਹੀਂ ਹੈਗੇ ਕੋਲੇ ਤੇ ਹੈਲਥ ਵੀ ਨਹੀਂ, ਸਰੀਰ ਵੀ ਨਹੀਂ ਹੈਗਾ। ਇਹ ਸਾਰੀਆਂ ਗੱਲਾਂ ਬੇਟਾ ਬੱਚੇ ਵਾਸਤੇ ਬਹੁਤ ਜ਼ਰੂਰੀ ਹੁੰਦੀਆਂ ਨੇ। ਉਹਦੇ ਸਿਰ ਤੇ ਛੱਤ ਹੋਵੇ, ਮਾਂ ਪਿਓ ਹੋਣ, ਹਨਾ। ਉਸ ਲੜਕੀ ਕੋਲੇ ਕੁਝ ਵੀ ਨਹੀਂ ਸੀ, ਪਰ ਫਿਰ ਵੀ ਉਹਨੇ ਹਿੰਮਤ ਨਹੀਂ ਹਾਰੀ। ਉਸੇ ਤਰ੍ਹਾਂ ਬੱਚਿਆਂ ਨੂੰ ਟਿਊਸ਼ਨ ਪੜ੍ਹਾ ਕੇ ਸਟੱਡੀ ਕਰਦੀ ਰਹੀ। ਅੱਜ ਉਹ ਲੜਕੀ ਇੱਕ ਆਈਏਐਸ ਅਫਸਰ ਹੈ, ਜਿਹੜਾ ਕਿ ਆਪਣਾ ਸਭ ਤੋਂ ਵੱਡਾ ਅਹੁਦਾ ਹੁੰਦਾ ਇੰਡੀਆ ਦੇ ਵਿੱਚ। ਹੁਣ ਤੁਸੀਂ ਇਹ ਦੇਖੋ ਬੇਟਾ, ਆਪਣੇ ਕੋਲੇ ਪੇਰੈਂਟਸ ਵੀ ਨੇ, ਆਪਣੇ ਸਿਰ ਤੇ ਛੱਤ ਵੀ ਹੈ ਤੇ ਆਪਣੇ ਤੁਸੀਂ ਲੱਕੀ ਹੋ ਕਿ ਬਾਬੇ ਨਾਨਕ ਦੀ ਧਰਤੀ ਤੇ ਪੈਦਾ ਹੋਏ ਹੋ, ਜਿੱਥੇ ਕੋਈ ਭੁੱਖਾ ਨਹੀਂ ਰਹਿ ਸਕਦਾ। ਇੰਨੀਆਂ ਸਹੂਲਤਾਂ ਆਪਾਂ ਨੂੰ ਮਿਲੀਆਂ ਹੋਈਆਂ ਨੇ ਤਾਂ ਆਪਾਂ ਕੀ ਨਹੀਂ ਬਣ ਸਕਦੇ। ਦੂਸਰੀ ਗੱਲ ਬੇਟਾ, ਤੁਸੀਂ ਲੱਕੀ ਹੋ, ਇੱਕ ਅਜਿਹੇ ਸਕੂਲ ਦੇ ਵਿੱਚ ਪੜ੍ਹਦੇ ਹੋ ਜਿੱਥੇ ਤੁਹਾਨੂੰ ਸ਼ੁਰੂ ਤੋਂ ਹੀ ਸਾਹਿਤਕ ਮਾਹੌਲ ਮਿਲਦਾ ਹੈ। ਅਜਿਹਾ ਬੇਟਾ ਬਹੁਤ ਘੱਟ ਸੰਸਥਾਵਾਂ ਹੁੰਦੀਆਂ ਨੇ ਜਿਹੜੇ ਬੱਚੇ ਦੇ ਸਿਲੇਬਸ ਦੇ ਨਾਲ ਨਾਲ ਉਹਨਾਂ ਦੇ ਸਾਹਿਤਕ ਗਿਆਨ ਤੇ ਵੀ ਜ਼ੋਰ ਦਿੰਦੇ ਨੇ, ਜੋ ਕਿ ਬਹੁਤ ਜ਼ਿਆਦਾ ਜ਼ਰੂਰੀ ਹੈ ਅੱਜ ਕੱਲ੍ਹ ਦੇ ਸਮਾਜ ਦੇ ਵਿੱਚ। ਬੱਚਿਆਂ ਨੂੰ ਸੰਵੇਦਨਸ਼ੀਲ ਬਣਾਉਣ ਲਈ, ਉਹਨਾਂ ਨੂੰ ਆਪਦੇ ਮਾਂ ਪਿਓ, ਦਾਦਾ ਦਾਦੀ ਨਾਲ ਪਿਆਰ ਪਾਉਣ ਲਈ ਜਿਹੜਾ ਸਾਹਿਤ ਪੜ੍ਹਨਾ ਹੈ ਉਹ ਬਹੁਤ ਜ਼ਰੂਰੀ ਹੈ। ਜਿਹੜਾ ਬੱਚਾ ਸਾਹਿਤ ਪੜ੍ਹਨ ਲੱਗ ਗਿਆ ਸਕੂਲੀ ਜੀਵਨ ਦੇ ਵਿੱਚ, ਉਹ ਜ਼ਿੰਦਗੀ 'ਚ ਜ਼ਰੂਰ ਤਰੱਕੀ ਕਰੂਗਾ ਬੇਟਾ, ਕਿਉਂਕਿ ਉਹਦਾ ਜਿਹੜਾ ਨਜ਼ਰੀਆ ਹੈ ਉਹ ਸੰਵੇਦਨਸ਼ੀਲ ਵੀ ਹੋ ਜਾਂਦਾ ਹੈ, ਉਹਨੂੰ ਆਲੋਚਨਾਤਮਕ ਮੁਲਾਂਕਣ ਵੀ ਕਰਨਾ ਆ ਜਾਂਦਾ ਹੈ। ਜਿਵੇਂ ਕਿ ਤੁਹਾਡੇ ਸਰ ਨੇ ਪ੍ਰਗਟ ਜੀ, ਉਹਨਾਂ ਨੇ ਦੱਸਿਆ ਸੀ ਕਿ ਅਸੀਂ ਬੱਚਿਆਂ ਤੋਂ ਰਿਵਿਊ ਲਿਖਾਉਂਦੇ ਹਾਂ। ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਤੁਸੀਂ ਪਲੱਸ 2 ਤੋਂ ਬਾਅਦ ਵੱਡੀਆਂ ਕਲਾਸਾਂ ਜਾਓਗੇ, ਗ੍ਰੈਜੂਏਸ਼ਨ ਕਰੋਗੇ, ਤਾਂ ਉੱਥੇ ਬੇਟਾ ਨੰਬਰ ਹੀ ਇਸ ਗੱਲ ਦੇ ਮਿਲਦੇ ਨੇ ਕਿ ਬੱਚੇ ਨੇ ਜੋ ਪ੍ਰਸ਼ਨ ਪੁੱਛੇ ਗਏ ਸੀ ਉਹਦਾ ਆਲੋਚਨਾਤਮਕ ਮੁਲਾਂਕਣ ਕੀਤਾ ਜਾਂ ਨਹੀਂ ਕੀਤਾ। ਜੇ ਤੁਸੀਂ ਹੁਣੇ ਤੋਂ ਆਪਦੀ ਨਿਉ ਉਸ ਕੰਮ 'ਚ ਪੱਕੀ ਕਰ ਲਈ ਤਾਂ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਤਰੱਕੀ ਕਰੋਗੇ। ਇੱਕ ਬੇਟਾ ਮੈਂ ਹੋਰ ਸੁਝਾਅ ਦੇਣਾ ਚਾਹੁੰਦਾ ਕਿ ਸਕੂਲ ਦੇ ਵਿੱਚ ਆਪਾਂ ਇਕੱਲਾ ਪੜ੍ਹਨ ਨਹੀਂ ਆਉਣਾ। ਆਮ ਤੌਰ ਤੇ ਆਪਾਂ ਕਹਿੰਦੇ ਹਾਂ ਮੈਂ ਸਕੂਲ ਪੜ੍ਹਨ ਜਾਣਾ, ਪੜ੍ਹਨ ਦੇ ਨਾਲ ਨਾਲ ਸਿੱਖਣ ਵੀ ਆਉਣਾ ਹੁੰਦਾ। ਇਕੱਲਾ ਪੜ੍ਹਨਾ ਨਹੀਂ, ਸਿੱਖਣਾ ਹੈ। ਇਹਦੇ ਬਾਰੇ ਬੇਟਾ ਮੈਂ ਤੁਹਾਨੂੰ ਅਬਦੁਲ ਕਲਾਮ ਜੀ ਦੀ ਇੱਕ ਐਗਜ਼ਾਮਪਲ ਦਿੰਦਾ, ਜਿਹੜੇ ਆਪਣੇ ਰਾਸ਼ਟਰਪਤੀ ਰਹੇ ਨੇ। ਜਦੋਂ ਉਹ 6ਵੀਂ ਦੇ ਵਿੱਚ ਪੜ੍ਹਦੇ ਸੀ, ਉਹਨਾਂ ਦੇ ਸਾਇੰਸ ਵਾਲੇ ਟੀਚਰ ਪੜ੍ਹਾ ਰਹੇ ਸੀ, ਤਾਂ ਉਹਦੇ ਵਿੱਚ ਇੱਕ ਲਾਈਨ ਆਈ ਕਿ ਜਿਹੜਾ ਪੰਛੀ ਹੈ, ਜਦੋਂ ਉਹਨੇ ਮੁੜਨਾ ਹੁੰਦਾ ਹੈ, ਜਿਹੜੀ ਦਿਸ਼ਾ ਦੇ ਵਿੱਚ ਮੁੜਨਾ ਹੁੰਦਾ ਹੈ, ਉਹਦੀ ਪੂੰਛ ਉਸ ਤੋਂ ਉਲਟ ਦਿਸ਼ਾ ਚਲੀ ਜਾਂਦੀ ਹੈ।
ਉਹ ਸਾਰੇ ਬੱਚਿਆਂ ਨੂੰ ਕਹਿੰਦੇ, ਸਮਝ ਆ ਗਿਆ, ਪੜ੍ਹ ਲਿਆ? ਕਹਿੰਦੇ ਹਾਂ, ਪੜ੍ਹ ਲਿਆ। ਪਰ ਜਿਹੜੇ ਅਬਦੁਲ ਕਲਾਮ ਸੀ, ਉਹ ਕਹਿੰਦੇ ਮੈਨੂੰ ਸਮਝ ਨਹੀਂ ਆਇਆ ਜੀ, ਤੁਸੀਂ ਕੀ ਕਿਹਾ। ਤਾਂ ਉਹਨਾਂ ਦੇ ਟੀਚਰ ਅਬਦੁਲ ਕਲਾਮ ਨੂੰ ਬਾਹਰ ਲੈ ਗਏ। ਬਾਹਰ ਪੰਛੀ ਉੱਡ ਰਿਹਾ ਸੀ, ਉਹਨੂੰ ਦਿਖਾਇਆ। ਜਦੋਂ ਪੰਛੀ ਮੁੜਿਆ, ਉਹਦੀ ਪੂੰਛ ਦੂਜੇ ਪਾਸੇ ਹੋ ਗਈ। ਤਾਂ ਅਬਦੁਲ ਕਲਾਮ ਕਹਿੰਦੇ ਹੁਣ ਮੈਨੂੰ ਸਮਝ ਆ ਗਿਆ ਜੀ। ਉਸ ਤੋਂ ਬਾਅਦ ਨਾ ਸਿਰਫ ਉਹਨਾਂ ਨੇ ਇਹ ਕਿਹਾ ਮੈਨੂੰ ਸਮਝ ਆਇਆ, ਉਹ ਕਹਿੰਦੇ ਮੈਂ ਭਵਿੱਖ 'ਚ ਕੀ ਬਣਨਾ ਜੀ, ਮੈਂ ਇਹ ਵੀ ਡਿਸਾਈਡ ਕਰ ਲਿਆ ਕਿ ਮੈਂ ਐਰੋਨੌਟਿਕ ਇੰਜੀਨੀਅਰ ਬਣੂੰਗਾ। ਤੇ ਵੱਡੇ ਹੋ ਕੇ ਬਣੇ ਵੀ ਉਹ। 6ਵੀਂ ਕਲਾਸ 'ਚ ਉਹਨਾਂ ਨੇ ਆਪਦਾ ਜਿਹੜਾ ਟੀਚਾ ਸੀ ਉਹ ਡਿਸਾਈਡ ਕਰ ਲਿਆ ਸਮਝ ਕੇ। ਇੱਕ ਬੇਟਾ ਪੜ੍ਹਨ ਤੇ ਸਮਝ ਦੀ ਐਗਜ਼ਾਮਪਲ ਤੁਹਾਨੂੰ ਹੋਰ ਦਿੰਦਾ ਮੈਂ। ਇੱਕ ਵਾਰੀ ਕੀ ਹੋਇਆ, ਦਿੱਲੀ ਦਾ ਮਸ਼ਹੂਰ ਹੋਟਲ ਸੀ 5 ਸਟਾਰ, ਉੱਥੇ 25% ਆਪਣੇ ਲੋਕ ਠਹਿਰੇ ਹੋਏ ਸੀ ਇੰਡੀਅਨ, 75% ਵਿਦੇਸ਼ੀ ਲੋਕ ਠਹਿਰੇ ਹੋਏ ਸੀ ਉਸ ਹੋਟਲ ਦੇ ਵਿੱਚ, 75%। ਤੇ ਅਚਾਨਕ ਹੋਟਲ ਦੇ ਵਿੱਚ ਅੱਗ ਲੱਗ ਗਈ। ਜਦੋਂ ਅੱਗ ਲੱਗ ਗਈ ਤਾਂ ਜਿਹੜੇ ਆਪਣੇ ਇੰਡੀਅਨ ਲੋਕ ਸੀ ਉਹਨਾਂ ਨੇ ਕੀ ਕੀਤਾ, ਭੱਜਣਾ ਸ਼ੁਰੂ ਕਰਤਾ, ਚੀਕਾਂ ਮਾਰਨੀਆਂ ਸ਼ੁਰੂ ਕਰਤੀਆਂ, ਜਿਵੇਂ ਕਿ ਆਪਣੀ ਆਦਤ ਹੈ, ਮਾਰਦੇ ਨਾ ਆਪਾਂ ਚੀਕਾਂ, ਤੇ ਇੱਧਰ ਉੱਧਰ ਇੱਕ ਦੂਜੇ 'ਚ ਵੱਜਣ ਲੱਗ ਗਏ, ਇੱਧਰ ਭੱਜ ਲਏ, ਕਦੇ ਇੱਧਰ ਭੱਜ ਲਏ। ਜਿਹੜੇ ਵਿਦੇਸ਼ੀ ਲੋਕ ਸੀ ਉਹਨਾਂ ਨੇ ਕੀ ਕਰਿਆ, ਉੱਥੋਂ ਕੰਬਲ ਚੱਕੇ, ਟੂਟੀਆਂ ਚਲਾਈਆਂ, ਉਹਨਾਂ ਨੂੰ ਗਿੱਲਾ ਕੀਤਾ ਤੇ ਗਿੱਲੇ ਕੰਬਲ ਦੇ ਥੱਲੇ ਆਪਣੇ ਆਪ ਨੂੰ ਲੁਕੋ ਲਿਆ। ਜਦੋਂ ਅੱਗ ਤੇ ਕਾਬੂ ਪਾਇਆ ਗਿਆ ਤਾਂ ਉੱਥੇ ਬਹੁਤ ਸਾਰੀ ਕੈਜੂਅਲਟੀ ਹੋਈਆਂ ਹੋਈਆਂ ਸੀ। ਜਦੋਂ ਦੇਖਿਆ ਜਿਹੜੇ ਮਰੇ ਸਾਰੇ ਆਪਣੇ ਵਾਲੇ ਭਾਰਤੀ, ਵਿਦੇਸ਼ੀ ਇੱਕ ਵੀ ਨਹੀਂ ਮਰਿਆ। ਕਿਉਂ ਨਹੀਂ ਮਰਿਆ? ਕਿਉਂਕਿ ਉਹ ਸਕੂਲ ਟਾਈਮ ਦੌਰਾਨ ਜਿਹੜਾ ਕੁਝ ਵੀ ਉਹਨਾਂ ਨੇ ਪੜ੍ਹਿਆ, ਇਕੱਲਾ ਪੜ੍ਹਿਆ ਨਹੀਂ, ਨਾਲ ਸਿੱਖਿਆ ਵੀ, ਵੀ ਜੇ ਕੋਈ ਇਸ ਤਰ੍ਹਾਂ ਦੀ ਦੁਰਘਟਨਾ ਵਾਪਰ ਜੇ ਤਾਂ ਉਹ ਤੋਂ ਆਪਾਂ ਕਿਵੇਂ ਬਚਣਾ। ਆਪਣੇ ਵਾਲੇ ਇਕੱਲਾ ਪੜ੍ਹ ਲੈਂਦੇ ਨੇ, ਉਹਨੂੰ ਅੱਗੇ ਇੰਪਲੀਮੈਂਟ ਕਰਨਾ ਨਹੀਂ ਸਿੱਖਦੇ। ਤਾਂ ਬੇਟਾ ਤੁਸੀਂ ਜ਼ਿੰਦਗੀ ਦੇ ਵਿੱਚ ਜੋ ਵੀ ਪੜ੍ਹਨਾ ਹੈ ਉਹਨੂੰ ਹਮੇਸ਼ਾ ਆਪਦੀ ਲਾਈਫ ਦੇ ਵਿੱਚ ਇੰਪਲੀਮੈਂਟ ਕਰਨਾ ਹੈ। ਅੱਜ ਲਈ ਇੰਨਾ ਹੀ ਬੇਟਾ। ਮੈਂ ਤੁਹਾਨੂੰ ਸਾਰੇ ਬੱਚਿਆਂ ਨੂੰ, ਤੁਹਾਡੇ ਸਕੂਲ ਦੇ ਮੁਖੀ ਸਰਦਾਰ ਮਨਦੀਪ ਜੀ ਨੂੰ, ਸਮੂਹ ਸਟਾਫ ਨੂੰ ਇਸ ਵੱਡੇ ਉਪਰਾਲੇ ਲਈ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਬੱਚਿਆਂ ਦੇ ਅੰਦਰ ਸਾਹਿਤਕ ਰੁਚੀਆਂ ਨੂੰ ਬੜ੍ਹਾਵਾ ਦੇਣ ਲਈ Magazine ਰਿਲੀਜ਼ ਕਰਨ ਦੀ ਪਿਰਤ ਸ਼ੁਰੂ ਕੀਤੀ ਹੋਈ ਹੈ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ।
ਬਹੁਤ।